ਆ ਬਈ ਦੇਖੋ ਕਿੰਨੀ ਉਚਾਈ ਪਾ ਗਏ ਆਪਾਂ ਪੜਾ ਲੇਖੋ ਬਈ 22 ਤੇ ਆਪਾਂ ਅਗੇ ਉਚਾਈ ਪਾਤੇ ਮੰਦਿਰ ਬਈ ਉਰ ਤੇ 1 ਕਿਲੋ 2 ਕਿਲੋਮੀਟਰ ਦੂਰ ਆ ਤੇ ਪਾਣ ਲਾਤੀਏ ਮੋਟਰਸਾਈਕਲ ਤੇ ਸਟੈਂਡ ਦੇ ਵਿੱਚ ਤੇ ਸਟੈਂਡ ਉੱਪਰ ਆ ਬਿੰਨਾ ਚਾਰ ਕਿਹੜਾ ਤੇ ਬਈ ਉੱਤੇ ਚਲਾਂਗੇ ਆਪਾਂ ਮੰਦਿਰ ਬੰਦ ਰੁਕਾ ਤੇ ਬਈ ਪਾਉਂਦੇਗੇ ਸਟੈਂਡ ਬਹੁਤ ਸਭ ਤੋਂ ਉੱਪਰ ਤੇ ਲੈਣਾ ਦੇਵੀ ਦਾ ਮੰਦਿਰ ਉੱਪਰ ਆ ਉਹ ਸਾਹਮਣੇ ਇੱਥੇ ਜਾਣਾ ਹੈ ਇੱਥੇ ਰੁਕਣਾ ਹੈ ਤੁਹਾਨੂੰ ਬੜੇ ਗਏ ਯਾਨੀ ਕਿ ਤੁਹਾਨੂੰ ਬੜੇ ਗਏ ਦੇਖੀ ਲੈ ਭਾਈ ਆਪਾਂ ਨੇ ਮੋਟਰਸਾਈਕਲ ਲਾ ਲਿਆ ਤੇ ਹੁਣ ਚੱਲਦੇ ਆਂ ਮਾਤਾ ਕੇ ਮੰਦਿਰ ਵੱਲ ਰੁਕਣਾ ਤੇ ਉਹ ਪਾਰ ਗਏ ਆ ਬਈ ਤੇ ਉਹ ਉੱਪਰ ਮੰਦਿਰਾਂ ਦੇਖੋ ਕੋੜੀਆਂ ਚੜ ਕੇ ਆਪਾਂ ਨੇ ਜਾਣਾ ਤੇ ਬਾਕੀ ਕਰਦੇ ਆਂ ਦਰਸ਼ਨ ਤੁਹਾਨੂੰ ਵੀ ਕਰਾਉਂਦੇ ਆਂ ਮਾਨ ਨਾਣਾ ਦੇਵੀ ਦੇ ਤੇ ਉਹ ਸਾਹਮਣੇ ਜਿੱਥੇ ਲੋਕ ਆ ਰਹੇ ਆ ਬਈ ਦੇਖੋ ਓ ਮੰਦਰਾ ਸਾਹਮਣੇ ਮੈਂ ਮੰਗਦੇ ਬਹੁਤ ਪਿਆਰ ਕਰਦੇ ਹਾਂ ਬਈ ਬਾਕੀ ਕਰਾਂਦੇ ਆ ਤੁਹਾਨੂੰ ਦਰਸ਼ਨ ਇਹ ਬਾਕੀ ਪੀੜ ਕੋੜ ਆ ਜੇ ਘੱਟੋ ਆ ਇੰਨੀ ਹੈਨੀ ਬਈ ਫਿਊਟ ਇੱਕ ਕਰੋ ਇੱਧਰ ਦਾ ਸੱਤਾ ਵੀਰ ਸਾਡਾ ਪਹਿਲੀ ਵਾਰ ਆਇਆ ਸੀ ਕਿਤਰਾ ਲੱਗਾ ਸੱਤੇ ਨਜ਼ਾਰੇ ਖੁੱਲਿਆ ਨਜ਼ਾਰੇ ਖੁੱਲਿਆ ਸ਼ਾਮ ਕੇ 7 ਵਜੇ ਬਈ ਆ ਮੰਦਿਰ ਮੈਂ ਆਪਾਂ ਰਸਤਾ ਮੰਦਿਰ ਆਇਆ ਹੈ ਵੀਰੋਂ 9:00 8:00 ਵਜੇ ਤੇ ਆਪਾਂ ਨੇ ਜੀ ਥਾਂ ਮੋਟਰਸਾਈਕਲ ਆਇਆ ਦਾ ਉੱਥੇ ਦੇ ਅਜੇ 1 ਕਿਲੋਮੀਟਰ ਨੇ ਅੰਨਾ ਦੇ ਵੀ ਗੰਦ ਮੰਦਿਰ ਪਰ ਸਾਹਮਣੇ ਚਾਨਾ ਜਮ ਕਰਿਆ ਤੇ ਬਈ ਭੀੜ ਬਹੁਤ ਆ ਥੋੜਾ ਜਿਹਾ ਚਿਰ ਲਗਾ ਤੇ ਉਸ ਤੇ ਵਾਹ ਰੱਸਾ ਲਾ ਦਿਆਂ ਤੇ ਦੁਨੀਆ ਦੇਖ ਲੋ ਬਈ ਸੰਗਤ ਕਿੰਨੀ ਖੜੀ ਆ ਲੈ ਬਈ ਫੇਰ ਖੜਾ ਦਈਏ ਦੇਖੋ ਬਈ 8 ਵਜੇ ਰਾਤ ਕੇ ਫੇਲਾਟਾ ਲੂਟਾ ਜੱਗ ਰਿਹਾ ਫੱਤੇ ਮਾਰਦੀ ਓਏ ਆ ਲੈ ਵੀ ਮਿੱਤਰੋ ਪਹੁੰਚ ਗਏ ਮੰਦਰ ਕੋਲ ਆ ਉਹ ਸਾਹਮਣੇ ਮੰਦਰ ਆ ਤੇ ਬਈ 10 ਵਜੇ ਗਏ 7 ਵਜੇ ਲੈਣ ਮਨ ਲੱਗੇ ਆਪਾਂ ਤੇ ਅੱਧਰਾ ਆਪਾਂ ਨੇ ਮੋਟਰਸਾਈਕਲਾਂ ਦਾ ਤੈਅ ਕਰਾਇਆ ਤਾਂ ਆ ਲੈ ਕੇ ਚਾਰ ਦੇ ਜੀ ਮੈਂ ਨਾ ਵੀ ਮਿੱਤਰੋ ਤੇ 10 ਵਜੇ ਪਾਣ ਮੱਥਾ ਟੇਕ ਲਿਆ ਹੈ ਵੀਰੋ ਤੇ हां भाई ਆਪਾਂ ਨੇ ਟੇਕ ਲਿਆ ਇਹ ਰਾਸੂ ਬਹੁਤਾ ਬਈ ਲੈ ਬਈ ਉਹ ਗੇਟ ਆ ਜਿੱਥੇ ਜੁਨੇ ਮੋੜ ਨੇ ਬਈ ਛਾਲ ਮਾਰੀ ਤੇ ਰਾਤ ਹੋ ਰਹੀ ਆ ਆਪਾਂ ਦੱਸ ਨਹੀਂ ਸਕਦੇ ਤੁਹਾਨੂੰ ਇਹ ਬਈ ਉਹ ਗੇਟ ਆ ਜਿੱਥੇ ਜੁਨੇ ਮੋੜ ਨੇ ਛਾਲ ਮਾਰੀ ਦੀ ਤੇ ਰਾਤ ਹੋ ਰਹੀ ਆ ਬਈ ਬਹੁਤ ਨੀਚਾ ਮਾਰੀ ਤੜਾ ਤੇ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਆ ਆਹ ਬਈ ਮੱਥਾ ਸਾਰਿਆਂ ਨੇ ਟੇਕ ਲਿਆ ਆਹ ਵਸਤੂ ਸੋਹ ਵਾਲੀ ਆ ਮੈਂ ਟੇਕ ਲਿਆ ਆਹ ਬਈ ਮਿੱਤਰੋ ਮੱਥਾ ਮੇਰਾ ਟੇਕ ਲਿਆ ਤੇ ਹੁਣ ਚੱਲਦੇ ਆਂ ਵੀ ਬਾਹਰ ਤੇ ਰਸ਼ ਬਹੁਤ ਆ ਲੰਗਰ ਹਾਲ ਲੰਗਰ ਹਾਲ ਤੇ ਲੰਗਰ ਲੰਗਰ ਖਾਂਦੇ ਆ ਬਾਈ ਤੇ ਮੱਥਾ ਮੁੱਥਾ ਆਪਣਾ ਠੇਕ ਲਿਆ ਤੇ ਬਾਈ ਪੀੜ ਬਹੁਤ ਜ਼ਿਆਦਾ ਇਸ ਕਰਕੇ ਹੋਰ ਤਾਂ ਜ਼ਿਆਦਾ ਦੇਰ ਰੁਕ ਨਹੀਂ ਸਕੇ ਬਣਾ ਨਹੀਂ ਸਕੇ ਵੀਡੀਓ ਤੇ ਆਪਾਂ ਨੇ ਤੁਹਾਨੂੰ ਜੁੜੇ ਮੋੜ ਨੇ ਜਿੱਥੇ ਸ਼ਾਟ ਮਾਰੀ ਤੇ ਆ ਵੀ ਦਿਖਾਇਆ ਤੇ ਨੀਚੇ ਆਪਾਂ ਖਾਂ ਸਕੇ ਬਾਈ ਨੀਚਾ ਜਿੱਥਾ ਦਾ ਆਪਾਂ ਲਾਸਟ ਟਾਈਮ ਆਪਣੀ ਵੀਡੀਓ ਬਣਾਈ ਸੀ ਫੁੱਲਾਂ ਵਾਲੇ ਟੁੱਬੇ ਤੱਕ ਸ਼ਾਟ ਮਾਰੀ ਸੀ ਜੁਨੇ ਮੋੜ ਨੇ ਤੇ ਜਿੱਥੋਂ ਮਾਰੀ ਸੀ ਉਹ ਆਪਾਂ ਤੁਹਾਨੂੰ ਦਿਖਾਇਆ ਨੀਚਾ ਬਈ ਰਾਤ ਹੋ ਗਈ ਸਰ ਦਿਖਾ ਨਹੀਂ ਸਕੇ ਤੇ 10 ਵਜ ਗਏ ਵੀ ਮੱਥਾ ਟੇਕਦੇ ਟੇਕਦੇ ਤੇ 7 ਵਜੇ ਪਲੈਨ ਮਾ ਲਗਦੇ ਤੇ ਹੁਣ ਲੰਗਰ ਲੰਗਰ ਖਾਣੇ ਆ ਫਿਰ ਚੱਲਾਂਗੇ ਆਪਾਂ ਐ ਵੀ ਲੰਗਰ ਲੰਗਰ ਖਾ ਲਿਆ ਮੱਥਿਆਂ ਨੇ ਤੇ ਚਾਹ ਲੱਗ ਰਿਹਾ ਬਈ ਪੀਣ ਤੇ ਲੰਗਰ ਚੱਲ ਰਿਹਾ ਮਾਤਾ ਦਾ ਗੜੀ ਚੌੜਾ ਤੇ ਰੋਟੀ ਸਬਜੀ ਚਾਹ ਬਈ ਸਾਰਾ ਬੈਠੋ ਜੀ ਕਿਆ ਲੱਗ ਰਿਹਾ ਵੀ ਪੇੜਿਆਂ ਤੇ ਕਿਤਰਾ ਵਧੀਆ ਲੱਗ ਰਿਹਾ ਆ ਸਵੇਰ ਕੀ ਵਜਨਾਂ ਨੂੰ ਮਿਲੀ ਆ ਲੈ ਵੀਰੋ ਸਵੇਰ ਕੇ 4:30 ਹੋ ਗਏ ਐਂਡ ਆਪਾਂ 4:30 ਹੋ ਗਏ ਵੀ ਸਵੇਰ ਕੇ ਤੇ ਆਪਾਂ ਰਾਤ 10 ਵਜੇ ਮੱਖਾਂ ਟੇਕ ਦਾ ਤੋਂ ਗਏ ਦੇ ਤੇ ਵੀ ਸੋਏ ਵੀ ਆਪਾਂ ਦੇ ਪੋਕੀઠા ਤੇ ਬਿਲਡਿੰਗ ਦੇ ਉੱਪਰ ਬੈਜੇ ਕੋ ਸਾਹਮਣੇ ਮਾਤਾ ਕਾ ਮੰਦਿਰ ਆ ਵੀ ਦੇਖੋ ਤੇ ਇੱਧਰ ਲੋਕੋ ਲੋਕ ਪਏ ਆ ਭਾਈ ਤੇ ਜਗ੍ਹਾ ਪਨ ਮੀਂਹਂਦੀ ਤੇ ਕਮਰੇ ਵੀ ਯਾਰਾ ਬਹੁਤ ਮਹਿੰਗੇ ਆ ਤੇ 2000 ਦਾ ਕਮਰਾ ਹੈ ਉਹ ਬਿੱਲਾ ਪਿਆ ਦੇਖੋ ਮਨੀ ਰਵੀ ਵਪਾਰਾ ਸਤਪਾਲ ਸਿੰਘ ਇੱਧਰ ਵੀ ਬਈ ਲੋਕ ਪਏ ਆ ਤੇ ਬਾਕੀ 4:30 ਹੋ ਗਏ ਸਵੇਰ ਕੇ ਤੇ ਬਾਕੀ ਦਿਨ ਚੜ ਜਾਣ ਦੋ ਫਿਰ ਦਿਖਾਵਾਂਗੇ ਤੁਹਾਨੂੰ ਹਾਂ ਵੀਰੋ ਤੇ ਸਵੇਰ ਕੇ ਭਾਜੀ ਕੇ 7 ਤੇ ਬਈ ਚੰਡੇ ਆ ਹੁਣ ਤੱਲੇ ਨੂੰ ਤੇ ਦਿਨ ਚੜ ਗਿਆ ਜਿੱਦਾ ਬਾਈ ਆਪਣਾ ਨਾਲ ਆ ਤੇ ਹੁਣ ਚਲਦੇ ਆ ਵੀ ਮੁੰਡਾ ਮੋਸਾ ਨਾਲ ਵਾ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ ਤੇ ਲਾਈਕ ਕਰੋ ਸ਼ੇਅਰ ਕਰੋ ਵੀ ਉਹ ਵੀਡੀਓ ਵਧੀਆ ਲੱਗੀ ਤੇ ਬਾਕੀ ਜੀ ਹੁਣ ਚਲਾਇਆ ਬਈ ਪਾਪਾ ਬਾਲ ਖਣਾ ਤਾਂ ਤੇ ਬਾਕੀ ਵੀਡੀਓ ਜ਼ਰੂਰ ਜ਼ਰੂਰ ਕਰਦੀਓ ਇਹ ਹੁਣ ਚਾਹ ਦੇ ਗੇਮ ਚਾਹ ਨੂੰ ਪਛਾਣਨਾ ਹੈ